ਜੇ ਆ ਬੰਦਾ ਉਂਗਲ ਲਾਣਾ ਚੱਕਦਾ ਆਪਾਂ ਸਿਰ ਚੱਕਣ ਯੋਗੇ ਨਹੀਂ ਹੋਣਾ ਸੀ ਤੇ ਇਹਦੇ ਜਿਹੜੇ ਥੋੜੇ ਚੱਕੀ ਫਿਰਦੇ ਉਹਨਾਂ ਦੀ ਗੱਲ ਮੈਂ ਬਾਅਦ ਚ ਕਰਦਾ ਪਰ ਅੱਜ ਦੀ ਪੋਸਟ ਦੇ ਵਿੱਚ ਤੁਹਾਨੂੰ ਮੈਂ ਬਾਬੇ ਨਾਨਕ ਦੇ ਸਭ ਤੋਂ ਵੱਡੇ ਪੈਰੋਕਾਰ ਨਾਲ ਵੀ ਮਲਾਉਂਗਾ ਜਿਹੜਾ ਪਿਛਲੀ ਸਦੀ ਦਾ ਸਭ ਤੋਂ ਵੱਡਾ ਬਾਬੇ ਨਾਨਕ ਦਾ ਪੈਰੋਕਾਰ ਹੋਇਆ ਇਸ ਉਂਗਲ ਚੱਕਣ ਵਾਲੇ ਖਾਤਰ ਕੱਲੀ ਉਂਗਲ ਦਾਬੀ ਦਿਓ ਅੱਜ ਤੇਰੀ ਕੀਤੀ ਜਾਣ ਲਿਓ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਹੁਣ ਜਿਹੜਾ ਉਂਗਲ ਚੱਕਣ ਵਾਲੇ ਤੇ ਥੋੜਾ ਚੱਕੀ ਖੜਾ ਸੀ ਉਹਦੇ ਹੱਥ 'ਚ ਥੋੜਾ ਵੀ ਇਸੇ ਨਹੀਂ ਫੜਾਇਆ ਕਿਉਂਕਿ ਕਹਿੰਦੇ ਪਲੱਸ 2 ਪਾਸ ਕਰਦੇ ਜੋ ਦबई ਜਾਣ ਚੋਗਾ ਹੋਇਆ ਜਾਂ ਪਲੱਸ 2 ਵੀ ਪਾਸ ਕੀਤੀ ਆ ਤੋ ਪਲੱਸ 2 ਵੀ ਪਾਸ ਇਸੇ ਦੇ ਕਰਕੇ ਕੀਤੀ ਆ ਤੇ ਜਿਹੜੀਆਂ ਤਾਕਤਾਂ ਇਹਦੇ ਬੁੱਤ ਨੂੰ ਪਣਾਉਣ ਵਾਲੀਆਂ ਪਿੱਛੇ ਕੰਮ ਕਰਦੀਆਂ ਨੇ ਉਹ ਇੱਕ ਗੱਲ ਜਰੂਰ ਸਮਝ ਲਓ ਵੀ ਤੁਸੀਂ ਬੁੱਤ ਪਣਾ ਕੇ ਨਾ ਕਿਤੇ ਇਹਦੀ ਸੋਚ ਨੂੰ ਖੜਾ ਨਾ ਕਰ ਬੈਠੇ ਹੋ ਬੁੱਤ ਪਾਂਦੇ ਪਾਂਦੇ ਤੇ ਜਿਹੜੇ ਅੱਜ ਸਾਰੇ ਕੀ ਇਹ ਸੜਕਾਂ ਦੇ ਉੱਤੇ ਵਿਰੋਧ ਕਰੀ ਜਾਂਦੇ ਆ ਕਿ ਜੀ ਸ਼ਹਿਰ ਬੰਦ ਕਰ ਦਿਓ ਓਏ ਮੈਂ ਕਹਣਾ ਪਹਿਲਾਂ ਤੁਸੀਂ ਕੀ ਐ ਇਸ ਨੂੰ ਪ੍ਰਚਾਰਤਾ ਲਾਓ ਤੇ ਇਹਦੀ ਕੀਤੀ ਨੂੰ ਲੋਕਾਂ ਦੇ ਵਿੱਚ ਵੈਸੇ ਹੀ ਦੱਸ ਦਿਓ ਅੱਜ ਇੱਕ ਮੌਕਾ ਆਇਆ ਅਗਲੇ ਨੇ ਬੁੱਤ ਪੰਨਿਆ ਤੁਸੀਂ ਸੋਚ ਨੂੰ ਖੜੀ ਕਰ ਲਓ ਤੇ ਉਸ ਸੋਚ ਦੇ ਮੂਹਰੇ ਖੜਨਾ ਕੋਈ ਨਹੀਂ ਕਹਿੰਦੇ 2012 ਚ ਇੱਕ ਸਰਵੇ ਕਰਾਇਆ ਗਿਆ ਸੀ ਸੀਐਨਐਨ ਆਈਬੀਐਨ ਤੇ ਹਿਸਟਰੀ ਟੀਵੀ 18 ਵੱਲੋਂ 2 ਕਰੋੜ ਲੋਕਾਂ ਦੇ ਸਰਵੇ ਹੋਇਆ ਸੀ ਤੇ ਪੁੱਛਿਆ ਸੀ ਦਾ ਗ੍ਰੇਟੈਸਟ ਇੰਡੀਅਨ ਕਿਹੜਾ ਤੁਸੀਂ ਕੀ ਲੱਗਦਾ ਤੁਹਾਨੂੰ ਪਿਛਲੇ ਸਾਰੇ ਦੌਰ ਦੇ ਵਿੱਚੋਂ ਤਾਂ 2 ਕਰੋੜ ਲੋਕਾਂ 'ਚ ਸਭ ਤੋਂ ਵੱਧ ਜੇ ਕਿਸੇ ਬੰਦੇ ਨੇ ਕੀ ਹੈ ਕਿਸੇ ਨੂੰ ਪਸੰਦ ਕੀਤਾ ਸੀ ਤਾਂ ਉਹ ਇਹੀ ਉਂਗਲ ਖੜੀ ਕਰਨ ਵਾਲਾ ਸ਼ਖਸ ਸੀ ਤੇ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਮੈਂ ਕਿਉਂ ਕਹਣਾ ਹਾਲਾਂਕਿ ਸਾਡੇ ਚੰਦਕ ਜਿਹੜੇ ਕੀ ਉਸ ਸਮੇਂ ਦੇ ਦੌਰ ਦੇ ਆਗੂ ਸੀ ਨਾ ਸਿੱਖ ਆਗੂ ਸੀ ਉਹਨਾਂ ਨੂੰ ਵੀ ਕਿਤੇ ਵਿਵਪਤਾ ਖੜੀ ਹੋ ਗਈ ਜੇ ਮੇਰੇ ਖਿਆਲ 'ਚ ਅੱਜ ਜੇ ਕਿਤੇ ਇਸ ਬੰਦੇ ਨੂੰ ਅਪਣਾ ਲਿਆ ਜਾਂਦਾ ਜਦੋਂ ਸਾਡੇ ਕੋਲੇ ਚੱਲ ਕੇ ਆਇਆ ਸੀ ਤਾਂ ਮੇਰੇ ਖਿਆਲ 'ਚ ਅੱਜ ਸਾਰੇ ਕੱਲੇ ਮੈਂ ਕਹਿੰਦਾ ਭਾਰਤ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਅੱਜ ਸਿੱਖ ਕਮਿਊਨਿਟੀ ਦਾ ਰਾਜ ਹੋਣਾ ਸੀ ਕਿਉਂਕਿ 6 ਕਰੋੜ ਲੋਕਾਂ ਨੇ ਇਹਦੇ ਬੰਦੇ ਦੇ ਨਾਲ ਖੜ ਕੇ ਧਰਮ ਪਰਿਵਰਤਨ ਕੀਤਾ ਸੀ ਤੇ ਉਸ ਟਾਈਮ ਦੇ ਵਿੱਚ 6 ਕਰੋੜ ਬੰਦਾ ਸਿੱਖ ਧਰਮ ਨੂੰ ਅਪਣਾਉਣ ਨੂੰ ਤਿਆਰ ਸੀ ਇਹ ਬੰਦਾ ਅਪਣਾਉਣ ਨੂੰ ਤਿਆਰ ਸੀ ਪਰ ਇੱਕ ਗਾਂਧੀ ਵਰਗਿਆਂ ਦੇ ਮੈਂ ਕਿ ਬੇਈਮਾਨੀ ਕਰਕੇ ਤੇ ਕੋ ਸਾਡੇ ਚੰਦਕ ਜਿਹੜੇ ਕੀ ਆ ਉਸ ਸਮੇਂ ਦੌਰ ਦੇ ਆਗੂ ਸੀ ਉਹਨਾਂ ਦੀਆਂ ਨਲਾਇਕੀਆਂ ਕਰਕੇ ਇਹ ਬੰਦੇ ਨੇ ਬੇਸ਼ੱਕ ਪਿੱਛੇ हट ਗਿਆ ਸੀ ਪਰੇ ਬੰਦੇ ਨੇ ਇੱਕ ਟਾਈਮ 'ਚ ਕਿਹਾ ਸੀ ਕਿ ਸਭ ਤੋਂ ਚੰਗਾ ਧਰਮ ਜਿਹੜਾ ਸਿੱਖ ਆ ਮੈਂ ਇਹਨੂੰ ਕੀ ਆ ਫੋਲੋ ਕਰਨਾ ਇਹਨੂੰ ਅਪਣਾਉਣਾ। ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਇਹ ਬੰਦਾ ਕਿਵੇਂ ਸਾਫ਼ ਤੋਂ ਹੁੰਦਾ ਕਿਉਂਕਿ ਬਾਬਾ ਨਾਨਕ ਜਿਵੇਂ ਤਕੜਿਆਂ ਨਾਲ ਮੱਥਾ ਲਾਉਂਦਾ ਸੀ ਤੇ ਜਰਵਾਣਿਆਂ ਨੂੰ ਮੂੰਹ ਤੇ ਕਹਿੰਦਾ ਸੀਗਾ ਜਾਬਰ ਇਹਨੇ ਵੀ ਆਪਦੇ ਦੌਰ ਦੇ ਜਰਵਾਣੇ ਜਿਹੜੇ ਕੀ ਆ ਮਨੁਸਮ੍ਰਿਤੀ ਨੂੰ ਚੱਕੀ ਫਿਰਦੇ ਸੀ ਨਾ ਮੂਰੇ ਲਾ ਕੇ ਤੇ ਮੈਜੋਰਟੀ ਲੋਕਾਂ ਨੂੰ ਸਾਡੇ ਸਮੇਤ ਸਾਰਿਆਂ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਸਾਰੇ ਲੋਕਾਂ ਦੇ ਹੱਕ ਦੇ ਵਿੱਚ ਕੀ ਇਹਨੇ ਆਵਾਜ਼ ਵੀ ਬੁਲੰਦ ਕੀਤੀ ਤੇ ਮਨੁਸਮ੍ਰਿਤੀ ਦੀਆਂ ਉਸ ਦੌਰ ਦੇ ਵਿੱਚ ਕਾਪੀਆਂ 27 ਦਸੰਬਰ 1927 ਨੂੰ ਮਨੂ ਸਮ੍ਰਿਤੀ ਦਾ ਦਹਨ ਕੀਤਾ ਸੀ ਜਿਨੇ ਕਿਹਾ ਦੱਬੇ ਕੁਚਲੇ ਲੋਕਾਂ ਨੂੰ ਹੋਰ ਖਤਮ ਦਬਾ ਕੇ ਬਾਹਮਣਵਾਦ ਨੂੰ ਪ੍ਰਮੋਟ ਕੀਤਾ ਸੀ ਤੇ ਅੱਜ ਬ੍ਰਾਹਮਣਵਾਦ ਦੇ ਏਜੰਡਿਆਂ ਦੇ ਉੱਤੇ ਸਿਆਸਤ ਕਰਨ ਵਾਲੀ ਜਿਹੜੀ ਇੱਕ ਪਾਰਟੀ ਹੈਗੀ ਆ ਉਸ ਪਾਰਟੀ ਦੀ ਜੇ ਸਭ ਤੋਂ ਵੱਡੀ ਸੱਟ ਮਾਰਦੀ ਆ ਤਾਂ ਇਸੇ ਬੰਦੇ ਦੀ ਆਈਡੋਲੋਜੀ ਮਾਰਦੀ ਆ ਅੱਜ ਬੇਸ਼ੱਕ ਇਹਨਾਂ ਦਾ ਨੇਤਾ ਜਾ ਕੇ ਕਹਿੰਦਾ ਕਿ ਆ ਕਨਾਂ ਮੈਂ ਯੁੱਧ ਦੇ ਦੇਸ਼ ਚੋਂ ਨਹੀਂ ਬੁੱਧ ਦੇ ਦੇਸ਼ ਚੋਂ ਆਇਆ ਤੇ ਇੱਥੇ ਬੁੱਧ ਨਾਲ ਯੁੱਧ ਲਾਈ ਬੈਠਾ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਕਿਉਂ ਕਹਿਣਾ ਕਿਉਂਕਿ ਬਾਬੇ ਨਾਨਕ ਨੇ ਸਾਡੇ ਨੇ ਸਾਨੂੰ ਕਿਹਾ ਕੀ ਸੀ ਕਹਿੰਦਾ ਨੀਚਾ ਅੰਦਰ ਨੀਚ ਜਾਤ ਨੀਚੀ ਹੋਤ ਨੀਚ ਨਾਨਕ ਤਿੰਨ ਕੇ ਸੰਗ ਸਾਥ ਵੱਡਿਆਂ ਸਿਓ ਕਿਉ ਰੀਸ ਤੇ ਬਾਬੇ ਨਾਨਕ ਨੇ ਕਿਹਾ ਸੀ ਕਿ ਜਿੱਥੇ ਨੀਚ ਸੰਭਾਲ ਲੈਣ ਤਿੱਥੇ ਨਦਰ ਤੇਰੀ ਬਖਸ਼ੀ ਸਾਡੇ ਬਾਬੇ ਨਾਨਕ ਨੇ ਕੀ ਲਤਾੜਿਆਂ ਦੀ ਬਾਹ ਫੜਨ ਵਾਸਤੇ ਕਿਹਾ ਸੀ ਓਏ ਤੇ ਉਹਨਾਂ ਲਤਾੜਿਆਂ ਦੀ ਬਾਹ ਫੜ ਕੇ ਉਹਨਾਂ ਨੂੰ ਠਾ ਕੇ ਖੜੇ ਕੇ ਬਰਾਬਰ ਲਿਆ ਕੇ ਅਸਲ ਬਾਬੇ ਨਾਨਕ ਦੇ ਪੈਰੋਕਾਰ ਅਸੀਂ ਨਹੀਂ ਇਹ ਸਾਬਤ ਹੋਇਆ ਤੇਰਾ ਸਭ ਤੋਂ ਵੱਡਾ ਸਲੋਗਨ ਕੀ ਸੀ ਬੀ ਐਜੂਕੇਟ ਬੀ ਆਰਗੇਨਾਈਜ਼ ਤੇ ਬੀ ਐਜੀਟੇਟ ਤੇ ਤਿੰਨੇ ਚੀਜ਼ਾਂ ਸਾਡਾ ਬਾਬਾ ਨਾਨਕ ਵੀ ਸਾਨੂੰ ਦੱਸ ਕੇ ਗਿਆ ਸਾਡੇ ਸਿੱਖ ਧਰਮ ਦੀ ਐਡੋਲੋਜੀ ਵੀ ਨਾ ਤਿੰਨਾਂ ਚੀਜ਼ਾਂ ਤੇ ਗਿਆ ਜੋਰ ਦਿੰਦੀ ਆ ਵਿਚਾਰੀਤਾ ਪਰਉਪਕਾਰੀ ਸਾਡਾ ਬਾਬਾ ਨਾਨਕ ਵੀ ਕਹਿੰਦੇ ਸ਼ਬਦ ਗੁਰੂ ਸਾਡਾ ਇਸੇ ਕਰਕੇ ਸਾਨੂੰ ਦਿੱਤਾ ਗਿਆ ਕਿਉਂਕਿ ਸ਼ਬਦ ਗੁਰੂ ਨੂੰ ਅਪਣਾਉਣ ਵਾਸਤੇ ਤੁਹਾਨੂੰ ਸਿੱਖਿਆਤ ਹੋਣਾ ਜ਼ਰੂਰੀ ਆ ਤੇ ਜੋ ਸਿੱਖ ਤੋਂ ਕੋਈ ਸ਼ਬਦ ਗੁਰੂ ਨੂੰ ਸਮਝੋਗੇ ਤਾਂ ਆਪਣੇ ਆਪ ਹੀ ਐਜੂਕੇਟ ਹੋ ਜਾਓਗੇ ਤੇ ਬੀ ਔਰ ਕੇ ਨਾਇਰ ਦੇ ਬਰਾਬਰ ਕੀ ਆ ਸਾਡੀ ਫਲਸਫੀ ਦੇ ਵਿੱਚ ਕਿਹਾ ਕੀ ਕਿਹਾ ਕਿ ਹੋ ਇਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲੈ ਬਲਾਈ ਕਿਸੇ ਦੁਬਧਾ ਚੋਂ ਨਿਕਲਣਾ 71 ਹੋ ਜੋ ਇਹੀ ਗੱਲ ਕੀ ਹੈ ਇਹਨੇ ਕਹੀ ਆ ਤੇ ਜਿਹੜੀ ਐਜੀਟੇਸ਼ਨ ਕਰਨ ਵਾਸਤੇ ਇਹਨਾਂ ਨੇ ਕਿਹਾ ਉਹਦੇ ਬਾਅਦ ਇਹ ਸਾਡੇ ਕੀ ਆ ਗੁਰੂ ਐਗਜ਼ੈਂਪਲ ਸੈੱਟ ਕਰਕੇ ਗਏ ਆ ਇੱਕ ਬੁੱਤ ਟਾ ਕੇ ਕੀ ਹੋਣਾ ਮੈਂ ਕਹਣਾ ਦੁਨੀਆ 'ਚ ਸਭ ਤੋਂ ਵੱਧ ਜਿਹੜੇ ਬੰਦੇ ਦੇ ਬੁੱਤ ਲੱਗੇ ਆ ਉਹ ਇਹੀ ਸਖਸ਼ਾ ਆ ਆਉਣ ਵਾਲੇ 2026 ਦੇ ਵਿੱਚ ਨਾ ਸਭ ਤੋਂ ਵੱਡਾ ਬੁੱਤੇ ਦਾ ਕੀ ਆ ਭਾਰਤ ਦੇ ਵਿੱਚ ਸਥਾਪਿਤ ਹੋ ਜਾਣਾ ਸਟੈਚੂ ਆਫ ਇਕੁਐਲਟੀ 450 ਫੁੱਟ ਲੰਬਾ ਹੋਣਾ ਜਿਹੜਾ ਬੰਬੇ ਦੇ ਵਿੱਚ ਲੱਗਣਾ ਉਹ ਚੋ ਸਥਾਪਿਤ ਕਰਨਾ ਸਭ ਤੋਂ ਵੱਡਾ ਕੰਮ ਆ ਉਸੇ ਬੁੱਤ ਤੇ ਕੀ ਆ ਸੱਟ ਮਾਰਨ ਵਾਲੇ ਦੇ ਖਿਲਾਫ ਆ ਜੰਦੋਲਨ ਕਰ ਰਹੇ ਆ ਮੈਂ ਕਹਿੰਦਾ ਉਹ ਇਹਨਾਂ ਦੀ ਸੋਚ ਨੂੰ ਲੈ ਕੇ ਇੱਕ ਅੰਦੋਲਨ ਕਰਨ ਤਾਂ ਸਾਡਾ ਕੀ ਇਹ ਦਸ਼ਾ ਸੁਧਰਨੀ ਆ ਹੁਣ ਇਹ ਬਾਇ ਡਿਫਾਲਟ ਮੈਂ ਕਹਿੰਦਾ ਕਿ ਇਹ ਪੋਲੀਟੀਸ਼ਨ ਬਣੇ ਆ ਪਰ ਇਹਨਾਂ ਦੀ ਅਸਲ ਜਿਹੜੀ ਪ੍ਰਾਪਤੀ ਕੀ ਆ ਮੈਂ ਕਹਿੰਦਾ ਵੀ ਦੁਨੀਆ ਦਾ ਸਭ ਤੋਂ ਵੱਧ ਜਿਹੜਾ ਐਜੂਕੇਟਡ ਪਰਸਨ ਦੁਨੀਆ ਦੇ ਵਿੱਚ ਸਭ ਤੋਂ ਵੱਧ ਕੀ ਮੰਨਿਆ ਗਿਆ ਜਿਹੜਾ ਬੰਦਾ ਚਾਰ ਡਾਕਟੋਰੇਟ ਕਰਦਾ ਤੇ 32 ਦੇ ਕਰੀਬ ਉਹਨਾਂ ਕੋਲੇ ਕੀ ਆ ਡਿਗਰੀਆਂ ਸੀਗੀਆਂ ਤੇ ਕਿਸੇ ਇੱਕ ਫੀਲਡ ਵਾਸਤੇ ਨਹੀਂ ਸੀਗੀਆਂ ਉਹਨਾਂ ਕੋਲੇ ਉਹ ਐਜੂਕੇਸ਼ਨ ਦੇ ਵੀ ਮਾਹਰ ਸੀ ਪੋਲੀਟਿਕਸ ਦੇ ਵੀ ਮਾਹਰ ਸੀ ਇਕਨੋਮਿਕਸ ਲਾ ਦੇ ਵੀ ਮਹਾਰਸੀ ਇਸੇ ਕਰਕੇ ਮਜਬੂਰੀ ਬਣ ਗਈ ਸੀ ਭਾਰਤ ਦੇ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਚੇਅਰਮੈਨ ਬਣਾਉਣਾ ਡਰਾਫਟ ਕਮੇਟੀ ਦਾ ਉਸ ਤੋਂ ਬਿਨਾਂ ਦਲਿਤ ਦੇ ਨਾਲ-ਨਾਲ ਸੀ ਇਕੱਲੇ ਐਸਸੀ ਕਮਿਊਨਿਟੀ ਦੀ ਮੈਂ ਗੱਲ ਨਹੀਂ ਕਰਦਾ ਨਾਲ ਜੇ ਓਵੀ ਸੁਨੂ ਵੀ ਨਾਲ ਅਸੀਂ ਕਨਸਿਡਰ ਕਰੀਏ ਨਾ ਕਿਉਂਕਿ ਬਹੁਤ ਲੋਕ ਨਿੰਮਕ ਕੇ ਕਹਿ ਦਿੰਦੇ ਆ ਕਿ ਐਸਸੀ ਕਮਿਊਨਿਟੀ ਦੇ ਸੀ ਕਿ ਇਹਨਾਂ ਨੇ ਦਲਤਾਂ ਦੀ ਲੜਾਈ ਲੜੀ ਆ ਪਰ ਮੈਂ ਕਹਣਾ ਤੁਸੀਂ ਸੰਵਿਧਾਨ ਦੇ ਵਿੱਚ ਚੱਕ ਕੇ ਦੇਖੋਗੇ ਨਾ ਸੰਵਿਧਾਨ ਦਾ 15 ਦਾ 4 ਆਰਟੀਕਲ ਦਾ ਆਰਟੀਕਲ 16 ਦਾ 4 ਤੇ ਆਰਟੀਕਲ 340 ਜੀ ਦੇ ਵਿੱਚ OBC ਕੈਟਾਗਰੀ ਦੇ ਵਾਸਤੇ ਇੱਕ ਕਮਿਸ਼ਨ ਬਣਾਉਣ ਵਾਸਤੇ ਜਿਹੜੀਆਂ ਉਹ ਚੁਣਤਾਈਆਂ ਰਹਿੰਦੀਆਂ ਉਹਨਾਂ ਦੇ ਹੱਕਾਂ ਖਾਤਰ ਉਹ ਬਣਾਉਣ ਕੀ ਉਹਨਾਂ ਨੂੰ ਦੂਰ ਕਰਨ ਖਾਤਰ ਜਿਹੜਾ ਕਮਿਸ਼ਨ ਬਣਾਣਾ ਉਹ ਵੀ 340 ਦੇ ਵਿੱਚ ਆਰਟੀਕਲ ਦੇ ਵਿੱਚ ਪਵਾਉਣ ਖਾਤਰ ਇਹਨਾਂ ਨੇ ਕੀ ਉਹ ਤੋਂ ਸੰਵਿਧਾਨ ਕਮੇਟੀ ਨਾਲ ਗਿਆ ਅੱਡਾ ਲਾਇਆ ਸੀ ਅੱਜ ਸੰਵਿਧਾਨ ਦੀ ਸ਼ੁਰੂਆਤ ਜਿਹੜੀ ਹੁੰਦੀ ਆ ਉਹ ਸਾਡੇ ਤੋਂ ਹੁੰਦੀ ਆ ਉਹੀ ਦਾ ਪੀਪਲ ਅਸੀਂ ਇਹੀ ਕਹਿੰਦੇ ਆ ਨਾ ਐਚ ਵੀ ਕਾਮਤਾਰ ਗਿਆ ਨੇ ਜਦੋਂ ਕੀ ਇਹ ਸੰਵਿਧਾਨ ਵਾਕੇ ਉਹਦੀ ਸਭਾ ਦੀਆਂ ਮੀਟਿੰਗਾਂ ਚੱਲੀਆਂ ਸੀ ਨਾ ਤਾਂ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਕੀ ਉਹ ਪ੍ਰਮਾਤਮਾ ਦਾ ਨਾਮ ਪਾਓ ਜੀ ਪਰ ਉੱ ਜਿਹੜਾ ਮੈਂ ਕਿਹਾ ਕਿ ਤੇ VOTING ਹੋਣੀ ਚਾਹੀਦੀ ਆ ਤੇ VOTING ਜਿਹੜਾ ਕਰਵਾਉਣ ਦੀ ਤਜਵੀਜ਼ ਦਿੱਤੀ ਸੀ ਉਹ ਇਸ ਸਖਸ਼ ਨੇ ਦਿੱਤੀ ਸੀ ਤੇ 41 68 ਦੇ ਡਿਫਰੈਂਸ ਦੇ ਨਾਲ ਜਿਹੜੀਆਂ 68 ਵੋਟਾਂ ਪਈਆਂ ਸੀ ਉਹ ਮਗੇ ਕਿਹਾ ਗਿਆ ਸੀ ਕਿ ਪਰਮਾਤਮਾ ਦੇ ਜਾਂ ਕਿਸੇ ਵੀ ਭਗਵਾਨ ਦੇ ਕਿਸੇ ਧਰਮ ਦੇ ਭਗਵਾਨ ਦੇ ਨਾਂ ਦੇ ਉੱਤੇ ਕੀ ਸਵਿਧਾਨ ਦੀ ਸ਼ੁਰੂਆਤ ਨਾ ਕੀਤੀ ਜਾਵੇ ਇਸੇ ਕਰਕੇ ਪ੍ਰਸਤਾਵਨਾ ਸ਼ੁਰੂ ਕਿੱਥੋਂ ਹੁੰਦੀ ਆ ਸਾਡੇ ਤੋਂ ਸ਼ੁਰੂ ਹੁੰਦੀ ਆ ਉਹੀ ਦਾ ਪੀਪਲ ਇਹਨੂੰ ਕੋਈ ਲੋੜ ਨਹੀਂ ਸੀ ਸਾਡੇ ਖਾਤਰ ਲੜਨ ਦੀ ਕਿਉਂਕਿ ਇੰਨੀਆਂ ਡਿਗਰੀਆਂ ਕਰਕੇ ਉਸ ਮੁਲਕ 'ਚ ਜਾ ਕੇ ਬੱਸ ਸਕਦਾ ਸੀ ਜਿੱਥੇ ਨੂੰ ਬਰਾਬਰ ਦੇ ਹੱਕ ਮਿਲਦੇ ਸੀ ਜੀ ਦੀ ਇੱਜ਼ਤ ਹੁੰਦੀ ਸੀ ਪਰ ਇੱਥੇ ਆ ਕੇ ਲੜਾਈ ਲੜਿਆ ਜਿੱਥੇ ਕੀ ਇਹਨੂੰ ਦਰਕਾਰਿਆ ਗਿਆ ਤੇ 1935 ਇਹਨਾਂ ਨੇ ਇੱਕ ਗੱਲ ਕਹਿ ਦਿੱਤੀ ਜੀ ਕਹਿੰਦੇ ਮੈਂ ਹਿੰਦੂ ਜੰਮਿਆ ਇਹ 'ਚ ਮੇਰਾ ਕੋਈ ਕਸੂਰ ਨਹੀਂ ਪਰ ਮੈਂ ਹਿੰਦੂ ਮਰਦਾ ਨਹੀਂ ਤੇ ਉਸ ਤੋਂ ਬਾਅਦ ਫਿਰ 1936 ਦੇ ਵਿੱਚ ਇਹਨਾਂ ਨੇ ਸਿੱਖ ਜਿੰਦੇ ਕੀਆ ਬਾਲਾ ਦਾ ਝਕਾ ਵੀ ਕੀਆ ਦਿਖਾਤਾ ਸੀ ਪਰ ਉਸ ਸਮੇਂ ਦੇ ਜਿਹੜੇ ਹੁਕਮਰਾਨ ਸੀਗੇ ਜਿਹੜੇ ਸਾਡੇ ਸਿੱਖੀ ਦੇ ਕਾਬਜ ਧੜਾ ਸੀ ਉਸ ਸਮੇਂ ਦਾ ਵੀ ਉਹ ਵੀ ਕੀਆ ਜਿਹੜੇ ਗਰੀਬ ਦਲਤ ਪਰਿਵਾਰ ਹੈਗੇ ਆ ਉਹਨਾਂ ਲੋਕਾਂ ਨੂੰ ਦੂਜੇ ਦਰਜੇ ਦੇ ਸਿੱਖ ਮੰਨਦਾ ਸੀ ਰਮਦਾਸ ਜੀ ਆਵਾਜ਼ ਵੀ ਸਿੱਕ ਅੱਜ ਵੀ ਸਾਡੇ ਸਮਾਜ ਦੇ ਵਿੱਚ ਮੈਂ ਕਿਹੜਾ ਗੁਰੂ ਘਰ ਇਹਨਾਂ ਦੇ ਨਾਂ ਤੇ ਉੱਤੇ ਕੀ ਆ ਅਲੱਗ-ਅਲੱਗ ਜਾਤਾਂ ਦੇ ਬਣੇ ਹੋਏ ਆ ਉਸ ਸਮੇਂ 'ਚ ਵੀ ਸੇਵੇ ਅਲੱਗ-ਅਲੱਗ ਸੀ ਅੱਜ ਵੀ ਅਲੱਗ-ਅਲੱਗ ਨੇ ਤਾਂ ਅਸੀਂ ਬਾਬੇ ਨਾਨਕ ਦੀ ਸੋਚ ਤੇ ਕਿੱਥੇ ਖੜੇ ਆ ਪਰ ਇਹ ਬੰਦਾ ਬਾਬੇ ਨਾਨਕ ਦੀ ਸੋਚ ਤੇ ਚੱਲਣ ਵਾਲਾ ਬੰਦਾ ਸੀ ਇਹ ਸਾਰੀਆਂ ਜਾਤਾਂ ਪਾਤਾਂ ਊਚ ਨੀਚ ਸਾਰੀ ਖਤਮ ਕਰਨਾ ਲੋਜਦਾ ਹੀ ਜਿਵੇਂ ਸਾਡਾ ਬਾਬਾ ਨਾਨਕ ਸਾਨੂੰ ਕਹਿੰਦਾ ਸੀ ਤੇ ਜਿਹੜਾ ਸਵਿਧਾਨ ਉਸ ਬੰਦੇ ਨੇ ਕੀ ਆ ਮੈਂ ਕਿਹੜਾ ਬੁੱਤ ਭੰਣ ਤੋਂ ਪਹਿਲਾਂ ਜਲਾਇਆ ਉਸ ਸਵਿਧਾਨ ਨੂੰ ਜਲਾਉਣ ਦੀ ਗੱਲ ਤਾਂ ਇਹਨਾਂ ਨੇ ਹੀ ਕਹਤੀ ਉਮ 53 ਦੇ ਸੈਸ਼ਨ 'ਚ ਬੋਲਿਆ ਸੀ ਇਹਨਾਂ ਨੇ ਇਸ ਬੰਦੇ ਨੇ ਇਹ ਗੱਲ ਕਹੀ ਸੀ ਕਿ ਸਮਾਜਿਕ ਕ੍ਰਾਂਤੀ ਵਾਸਤੇ ਸਿਆਸੀ ਜਿਹੜੀ ਪਾਵਰ ਆ ਉਹ ਆਉਣੀ ਜ਼ਰੂਰੀ ਆ ਤੇ ਸਾਡੇ ਧਰਮ ਦਾ ਆਧਾਰ ਕੀ ਆ ਮੀਰੀ ਤੇ ਪੀਰੀ ਜਿਹੜੀ ਇਸੇ ਗੱਲ ਦੀ ਪ੍ਰੋੜਤਾ ਕਰਦੀ ਆ ਹੁਣ ਜਿਹੜੇ ਦੇ ਨਾਂ ਤੇ ਇਕੱਲਾ ਰੌਲਾ ਪਾਉਂਦੇ ਹੋ ਨਾ ਉਹ ਕੁਝ ਗੱਲਾਂ ਇਹਦੀਆਂ ਸੁਣਿਓ ਸਮਝਿਓ ਇਹਨਾਂ ਨੇ ਕਿਹਾ ਕੀ ਸੀ ਕਿ ਮੇਰੇ ਜਾਣ ਤੋਂ ਬਾਅਦ ਇਹਨਾਂ ਸਮਝੋ ਕਿ ਮੈਂ ਮਰ ਗਿਆ ਕਹਿੰਦੇ ਜਿੰਨਾ ਚਿਰ ਸੰਵਿਧਾਨ ਜਿਉਂਦਾ ਕਹਿੰਦੇ ਮੈਂ ਜਿੰਦਾ ਤੇ ਸੰਵਿਧਾਨ ਜਿਉਂਦਾ ਰੱਖ ਲਿਓ ਤੇ ਅੱਜ ਧਰਮ ਦੀ ਰਾਜਨੀਤੀ ਵਾਲੇ ਸਭ ਤੋਂ ਵੱਡੀ ਛੱਟ ਕੀ ਆ ਇਹਦੀ ਸੋਚ ਤਾਂ ਹੀ ਮਾਰਨਾ ਚਾਹੁੰ ਸਵਧਾਨ ਦੇ ਵਿੱਚ ਉਹ ਚੀਜ਼ਾਂ ਖਤਮ ਕਰਨੀਆਂ ਚਾਹੁੰਦੇ ਆ ਤੇ ਦੂਜੀ ਜਿਹੜੀ ਉਹਦੀ ਕੋਟ ਸਭ ਤੋਂ ਮਸ਼ਹੂਰ ਹੈਗੀ ਆ ਕੀ ਕਹਿੰਦੇ ਆ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਆ ਜਿਹੜਾ ਪਿਉ ਆ ਉਹ ਦਹਾੜੂ ਆ ਓਏ ਪੜ ਵੀ ਲਿਆ ਕਰੋ ਕੱਲਾ ਫੇਸਬੁਕ ਤੇ ਥੋੜਾ ਮੋਟਾ ਸਾਂ ਜਾਣ ਕੇ ਨਾ ਕੱਲੇ ਕਮੈਂਟ ਨਾ ਕਰਨ ਲੱਗ ਜਿਆ ਕਰੋ ਬੜੇ ਅੱਜ ਬੋਲੀ ਜਾਂਦੇ ਆ ਕਹਿੰਦੇ ਜੀ ਬੁੱਤ ਟਾ ਤਾਂ ਫਿਰ ਕੀ ਹੋਗਾ ਸਾਡੇ ਦਰਬਾਰ ਸਾਹਿਬ ਉਰੇ ਲੱਗਿਆ ਸੀ ਮੈਂ ਕਹਿੰਦਾ ਸਾਡੇ ਗੁਰੂ ਦੀ ਸੋਚ ਦਾ ਸਭ ਤੋਂ ਵੱਡਾ ਧਾਰਨੀ ਬੰਦਾ ਸੀ ਇਹ ਇਸੇ ਕਰਕੇ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋ ਕਰਕੇ ਨਾ ਮੈਂ ਇਹਨੂੰ ਤੇ ਦੱਬੇ ਵਰਗਿਆਂ ਨੂੰ ਕੀ ਆ ਇਸ ਬੰਦੇ ਨੇ ਕੀ ਕਿਹਾ ਸੀ ਕ ਆਪ ਦੀ ਸੋਚ ਚੋਂ ਕੀ ਆ ਪਹਿਲਾਂ ਖਤਮ ਕਰੋ ਉਹਨਾਂ ਲੋਕਾਂ ਦੇ ਪ੍ਰਭਾਵ ਨੂੰ ਤੇ ਇਹਨਾਂ ਨੇ ਕਿਹਾ ਕਿ ਆ ਕਹਿੰਦਾ ਵੀ ਮੇਰੀ ਜੈਜੇ ਕਰਨ ਕਰਨ ਨਾਲੋਂ ਨਾ ਮੇਰੇ ਦੱਸੇ ਵੇ ਰਸਤੇ ਤੇ ਚੱਲ ਪੋ ਤੇ ਇਹ ਬੰਦਾ ਕੀ ਕਹਿੰਦਾ ਵੀ ਬੁੱਧੀ ਦਾ ਵਿਕਾਸ ਬੰਦੇ ਦਾ ਸਭ ਤੋਂ ਵੱਡਾ ਮਕਸਦ ਹੋਣਾ ਚਾਹੀਦਾ ਕਿਉਂਕਿ ਅੱਜ ਜਿਹੜੀਆਂ ਲੜਾਈਆਂ ਨੇ ਉਹ ਜੰਗ ਦੇ ਮੈਦਾਨਾਂ 'ਚ ਨਹੀਂ ਜਿੱਤੀਆਂ ਜਾਂਦੀਆਂ ਜੰਗ ਦੇ ਮੈਦਾਨਾਂ 'ਚ ਲੜਾਂਗਾਂ ਲੜੀਆਂ ਜਾਂਦੀਆਂ ਜਿੱਤੀਆਂ ਤਾਂ ਟੇਬਲ ਟਾਕ ਤੇ ਆ ਕੇ ਜਾਂਦੀਆਂ ਨੇ ਜਿੱਥੇ ਨੇਗੋਸ਼ੀਏਸ਼ਨ ਹੁੰਦੀ ਹੈ ਉੱਥੇ ਅਸੀਂ ਹਰਦੇ ਆ ਤੇ ਬૌਧਿਕ ਅੰਗਾਲੀ ਕਰਕੇ ਸਿੱਖ ਹਰੇਕ ਟੇਬਲ ਟਾਕ ਦੇ ਵਿੱਚ ਅੱਜ ਤੱਕ ਹਾਰੇ ਆ ਇਸੇ ਕਰਕੇ ਬੰਦੇ ਨੇ ਕਿਹਾ ਜੀ ਕਹਿੰਦਾ ਵੀ ਜੇ ਤੁਸੀਂ ਉਹਦੇ ਨੇ ਇੱਕ ਭਾਰਤ ਚਾਹੁੰਦੇ ਹੋ ਤਰੱਕੀ ਚਾਹੁੰਦੇ ਹੋ ਤਾਂ ਧਰਮਾਂ ਨੂੰ ਸਾਰਿਆਂ ਨੂੰ ਇੱਕ ਹੋਣਾ ਪਊ ਕਿਉਂਕਿ ਸਾਰੇ ਧਰਮ ਗੱਲ ਤਾਂ ਇੱਕੋ ਹੀ ਕਰਦੇ ਆ ਯਾਰ ਗੀਤਾ ਵੀ ਛੂਦਰ ਕਿਹਨਾਂ ਨੂੰ ਕਹਿੰਦੀ ਆ ਕਹਿੰਦੇ ਜਿਹੜੇ ਕੀ ਆ ਲੋਕਾਂ ਦੀ ਖਾਤਰ ਕੀ ਆ ਕੰਮ ਕਰਦੇ ਆ ਠੀਕ ਆ ਕ੍ਰਿਸ਼ਨ ਨੇ ਵੀ ਉਸੇ ਨੂੰ ਕੀ ਛੂਦਰ ਕਿਹਾ ਤੇ ਜਿਹੜਾ ਛੂਦਰ ਕੀ ਆ ਭਲਾਈ ਦਾ ਕੰਮ ਕਰਦਾ ਉਹ ਬ੍ਰਾਹਮਣ ਤੋਂ ਵੀ ਉੱਤੇ ਆ ਇਹ ਗੀਤਾ ਦੇ ਵਿੱਚ ਲਿਖਿਆ ਹੋਇਆ ਸਭ ਤੋਂ ਵੱਡਾ ਜਿਹੜੀ ਵੀ ਸਾਡੀ ਕੋਈ ਮਾਪੇਣ ਸੁਣਦੀ ਆ ਮੈਂ ਕਹਿੰਦਾ ਜੇ ਅੱਜ ਉਹ ਬਰਾਬਰਤਾ ਦਾ ਹੱਕ ਉਹਨਾਂ ਕੋਲੇ ਹੈਗਾ ਤਾਂ ਇਸੇ ਬੰਦੇ ਦੀ ਦੇਣਾ ਇਸੇ ਕਰਕੇ ਕੀ ਇਹਨਾਂ ਬੰਦੇ ਨੇ ਕੀ ਕਿਹਾ ਸੀ ਕਹਿੰਦਾ ਮੈਂ ਕਿਸੇ ਸਮਾਜ ਦੀ ਤਰੱਕੀ ਦਾ ਮਾਪਦੰਡ ਉਥੋਂ ਦੀਆਂ ਔਰਤਾਂ ਦੀ ਹਾਲਤ ਨੂੰ ਮੰਨਦਾ ਅੱਜ ਦੇਖ ਲਓ ਚੈੱਕ ਕਰਕੇ ਜਿਹੜੇ ਮੁਲਕਾਂ ਦੇ ਵਿੱਚ ਕੀ ਆ ਡਿਵੈਲਪਡ ਮੁਲਕ ਜਿਹੜੇ ਅਸੀਂ ਕਹਿ ਦਿੰਦੇ ਆ ਯੂਰਪ ਦੇ ਲਾ ਲਓ ਅਮਰੀਕਾ ਲਾ ਲਓ ਉੱਥੇ ਔਰਤਾਂ ਦੀ ਹਾਲਤ ਚੰਗੀ ਹੋ ਤੇ ਜਿਹੜੇ ਮੁਲਕ ਕੀ ਆ ਮਾੜੇ ਹਾਲਾਤਾਂ ਦੇ ਵਿੱਚ ਨੇ ਉੱਥੇ ਔਰਤਾਂ ਦੀ ਹਾਲਤ ਕੀ ਆ ਦੁਰਦਸ਼ਾ ਬਹੁਤ ਮਾੜੀ ਆ ਮੋਟੀ ਜੀ ਐਗਜ਼ਾਮਪਲ ਆਪਾਂ ਕੀ ਅਰਬਨ ਕੰਟਰੀਜ਼ ਦੀ ਲੈ ਲਓ afghanistan ਦੇ ਵਿੱਚ ਔਰਤਾਂ ਦੇ ਹਾਲਾਤ ਦੇਖ ਲਓ ਕੀ ਆ ਤੇ ਉਹ ਮੁਲਕਾਂ ਜਿ ਕਿੱਥੇ ਆ ਇਹ ਆਪਾਂ ਸਾਰੇ ਜਾਣਦੇ ਆ ਇਸ ਕਰਕੇ ਔਰਤਾਂ ਦੀ ਹਾਲਤ ਦਾ ਮਾਪਦੰਡ ਸਭ ਤੋਂ ਵੱਡਾ ਤੇ ਸਾਡੇ ਗੁਰੂਆਂ ਨੇ ਸਭ ਤੋਂ ਵੱਧ ਬੜਾਇਆ ਵੀ ਕੀ ਆ ਔਰਤ ਜਾਤ ਨੂੰ ਆ ਤੇ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇ ਤੁਸੀਂ ਮੌਤ ਨੂੰ ਰੱਖਦੇ ਹੋ ਯਾਦ ਨਾ ਤਾਂ ਤੁਸੀਂ ਕੰਮ ਚੰਗੇ ਹੀ ਕਰੋਗੇ ਇਹੀ ਸਾਡੀ ਗੁਰਬਾਣੀ ਨੇ ਸਿਖਾਇਆ ਕਿ ਮੌਤ ਹਮੇਸ਼ਾ ਦਿਮਾਗ 'ਚ ਰੱਖੋ ਤਾਂ ਤੁਸੀਂ ਗਲਤ ਕੰਮ ਨਹੀਂ ਕਰੋਗੇ ਤੇ ਇਹਨਾਂ ਨੇ ਇਹ ਵੀ ਕਿਹਾ ਕਿ ਚੰਗਾ ਦਿਖਣ ਦੇ ਲਈ ਨਹੀਂ ਚੰਗਾ ਬਣਨ ਦੇ ਲਈ ਜਿਓ ਮੋ ਯਾਰ ਹੁਣ ਧਰਮ ਦੀ ਗੱਲ ਕਰ ਲਈ ਤੇ ਇਹਨਾਂ ਨੇ ਕਿਹਾ ਸੀ ਮੈਂ ਐਸੇ ਧਰਮ ਨੂੰ ਮੰਨਦਾ ਜਿਹੜਾ ਸੁਤੰਤਰਤਾ ਸਮਾਨਤਾ ਤੇ ਭਾਈਚਾਰੇ ਨੂੰ ਕੀਆ ਫਲਾਉਂਦਾ ਲੋਕਾਂ ਦੇ ਵਿੱਚ ਤੇ ਸਭ ਤੋਂ ਵੱਧ ਮੈਂ ਕਹਣਾ ਸਾਡਾ ਧਰਮ ਕੀ ਐਸੇ ਚੀਜ਼ ਦੀ ਪ੍ਰੋਡਕਟਾ ਕਰਦਾ ਤੇ ਇਹਨਾਂ ਨੇ ਇਹ ਵੀ ਕਹਿ ਜੀ ਕਿ ਨਾ ਜਿਹੜਾ ਧਰਮ ਜਨਮ ਦੇ ਨਾਲ ਕਿਸੇ ਨੂੰ ਕੀਆ ਉੱਤਮ ਤੇ ਜਨਮ ਦੇ ਨਾਲ ਲੈਣ ਦੇ ਨਾਲ ਹੀ ਕਿਸੇ ਨੂੰ ਨੀਚ ਸਾਫਤ ਕਰਦਾ ਨਾ ਉਹ ਧਰਮ ਕੀ ਆ ਲੋਕਾਂ ਦੇ ਵਿੱਚ ਗੁਲਾਮੀ ਕਾਇਮ ਕਰਨ ਦਾ ਛੜਿਆੰਤਰ ਆ ਇਸੇ ਕਰਕੇ ਇਹਨਾਂ ਨੇ ਕਿਹਾ ਸੀ ਕਿ ਧਰਮ ਆ ਜਿਹੜਾ ਉਹ ਮਨੁੱਖ ਲਈ ਆ ਨਾ ਕਿ ਮਨੁੱਖ ਧਰਮ ਲਈ ਆ ਯਾਰ ਧਰਮ ਨੂੰ ਨਹੀਂ ਹਾਲਾਂਕਿ ਆਪਣੇ ਪ੍ਰਭੂ ਸੁਤਾ ਕਾਇਮ ਕਰਨ ਵਾਸਤੇ ਧਰਮ ਦਾ ਸਹਾਰਾ ਲੈ ਕੇ ਧਰਮ ਦੇ ਨਾਂ ਦੇ ਉੱਤੇ ਬੰਦਿਆਂ ਨੂੰ ਮਰਵਾਇਆ ਜਾ ਰਿਹਾ ਸਾਡੇ ਮੁਲਕ ਦੇ ਵਿੱਚ ਤੇ ਗੁਲਾਮੀ ਇੱਕ ਐਸਾ ਹਥਿਆਰ ਆਇਆ ਇਸ ਬੰਦੇ ਨੇ ਕਿਹਾ ਜੀ ਕਿ ਜਿਹਨੂੰ ਇਹਦੀ ਆਦਤ ਪੈ ਜਾਂਦੀ ਹੈ ਨਾ ਉਹ ਆਪਣੀ ਤਾਕਤ ਹੀ ਭੁੱਲ ਜਾਂਦਾ ਇਸੇ ਕਰਕੇ ਸਾਡੇ ਗੁਰੂ ਸਾਹਿਬ ਕਹਿੰਦੇ ਆ ਬਲ ਹੋਆ ਬੰਦਨ ਛੁਟੇ ਸਭ ਕੁਝ ਹੋਤ ਪਾਏ ਕਉ ਨਾਨਕ ਸਾਹਿਬ ਕਿਛ ਤੁਮਰੇ ਹਾਥ ਮੇ ਤੁਮ ਹੀ ਹੋਤ ਸਹਾਈ ਆਦੀ ਤਾਕਤ ਨੂੰ ਪਛਾਣੋ ਯਾਰ ਇੱਕ ਇਹਨਾਂ ਨੇ ਬੜੀ ਇੰਪੋਰਟੈਂਟ ਗੱਲ ਕਹੀ ਸੀ ਕਹਿੰਦੇ ਸਮਾਜ ਦੇ ਵਿੱਚ ਲੋਕਾਂ ਨੂੰ ਪੜਨੇ ਇਹ ਸਮੱਸਿਆ ਨਹੀਂ ਹੈਗੀ ਜਿਹੜੇ ਪੜੇ ਲਿਖੇ ਲੋਕ ਆ ਉਹ ਗਲਤ ਚੀਜ਼ਾਂ ਆਪਦੀ ਬੁੱਧੀ ਦੀ ਜਿਹੜੀ ਵਰਤੋਂ ਕਰਦੇ ਆ ਨਾ ਇਹ ਸਭ ਤੋਂ ਕੀ ਆ ਗਲਤ ਚੀਜ਼ ਆ ਜੀ ਸਮਾਜ ਲਈ ਸਭ ਤੋਂ ਵੱਧ ਖਤਰਨਾਕ ਆ ਤੇ ਬੜੀ ਇੰਪੋਰਟੈਂਟ ਇਹਨਾਂ ਨੇ ਗੱਲ ਕਹੀ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੋ ਪਰ ਕਈ ਵਾਰ ਕੀ ਆ ਕੱਲਿਆਂ ਨੂੰ ਵੀ ਚੱਲਣਾ ਪੈਂਦਾ ਤੇ ਉੱਥੇ ਡਰਿਆ ਨਾ ਕਰੋ ਕਿਉਂਕਿ ਸਮੱਸਿਆ ਸ਼ਮਸ਼ਾਨ ਸਿਖਰ ਤੇ সিংਹਾਸਣ ਦੇ ਉੱਤੇ ਕੱਲਿਆਂ ਨੂੰ ਬੈਠਣਾ ਪੈਂਦਾ ਕਹਿੰਦੇ ਐਸਾ ਸਮਾਂ ਜ਼ਰੂਰ ਆ ਸਕਦਾ ਵੀ ਜਦੋਂ ਅਸੀਂ ਅਨਿਆਂ ਨੂੰ ਰੋਕ ਨਾ ਸਕਦੇ ਹੋਈਏ ਭਾਵੇਂ ਸਮਰਾਥ ਹੋਈਏ ਅਸੀਂ ਕੁਝ ਕਰ ਨਾ ਸਕਦੇ ਹੋਈਏ ਅਨਿਆਂ ਦੇ ਖਿਲਾਫ ਪਰ ਇਹੋ ਜਿਹਾ ਸਮਾਂ ਕਦੇ ਵੀ ਨਹੀਂ ਕਹਿੰਦੇ ਆ ਸਕਦਾ ਵੀ ਅਸੀਂ ਬੋਲ ਵੀ ਨਾ ਸਕਦੇ ਹੋਈਏ ਯਾਰ ਮਤਲਬ ਕਿ ਅਸੀਂ ਵਿਰੋਧ ਕਰਨ ਦੇ ਵਿੱਚ ਵੀ ਕਿ ਨਾਕਾਮ ਹੋਈਏ ਅੱਜ ਅਸੀਂ ਇਹ ਸੋਚ ਕੇ ਤੁਰੰਤਨਕਾਰੀ ਹੋਏ ਖੜੇ ਆ ਕਿ ਬਦਲਾਅ ਹੋਣਾ ਨਹੀਂ ਜਦੋਂ ਕਲਮ ਜਰਵਾਣਿਆਂ ਕੋਲ ਸੀ ਨਾ ਅਗਲਾ ਨੇ ਮਨੁੱਖ ਸਮਰੱਥੀ ਲਿਖੀ ਸੀ ਦਬਾਉਣ ਵਾਸਤੇ ਪਰ ਜਦੋਂ ਕਲਮੇ ਸਖਸ਼ ਦੇ ਕੋਲੇ ਆਈ ਤੇ ਉਹਨਾਂ ਨੇ ਸਾਰਿਆਂ ਨੂੰ ਬਰਾਬਰ ਖੜੇ ਹੋਣ ਵਾਸਤੇ ਸਵਿਧਾਨ ਦੇ ਵਿੱਚ ਕੀ ਇਹ ਜਿਹੇ ਆਰਟੀਕਲ ਪਾਏ ਜਿਹਦੇ ਨਾਲ ਅੱਜ ਅਸੀਂ ਸਿਰ ਚੱਕਣ ਜੋਗੇ ਆ ਕਿਹੜਾ ਵਰਗ ਆ ਜਿਹਦੀ ਕੀ ਆ ਇਹ ਸਖਸ਼ ਕੀ ਆ ਲੜਾਈ ਨਹੀਂ ਲੜਿਆ ਪਰ ਇਹਨਾਂ ਨੂੰ ਕੱਲਾ ਕੀਆ ਦਲਤਾਂ ਦਾ ਲੀਡਰ ਹੀ ਸਾਬਤ ਕਰਤਾ ਇਹ ਸਖਸ਼ ਉਸ ਦੌਰ ਦੇ ਵਿੱਚੋਂ ਨਿਕਲ ਕੇ ਲੜਾਈ ਲੜਿਆ ਸੀ ਜਦੋਂ ਕਿ ਆ ਪਾਣੀ ਪੀਣ ਤੇ ਵੀ ਅਗਲਾ ਆਦਮ ਨੂੰ ਪਿੱਟਿਆ ਮਹਿਸੂਸ ਕਰਦਾ ਸੀ ਇਹਨਾਂ ਨੂੰ ਘਿਰਨਾ ਕਰਦਾ ਸੀ ਤੇ ਇਲਾਜ ਵੀ ਹੱਥ ਲਾ ਕੇ ਨਹੀਂ ਡਾਕਟਰ ਕਰਦੇ ਸੀ ਦੂਰ ਤੋਂ ਕਰਦੇ ਸੀ ਤੇ ਪ੍ਰਸ਼ਾਵਾ ਵੀ ਪੈਣ ਤੋਂ ਚੱਲਦੇ ਸੀ ਇਸੇ ਕਰਕੇ ਸਕੂਲ ਦੇ ਬਲੈਕਬੋਰਡ ਤੇ ਜਦੋਂ ਸਵਾਲ ਇਹਨਾਂ ਨੇ ਕੋਈ ਹੱਲ ਕੀਤਾ ਸੀ ਨਾ ਤਾਂ ਕੋਲੇ ਪੈ ਟਿਫਨ ਵੀ ਲੋਕੀਆ ਜਵਾਗ ਚੱਕ ਕੇ ਲੈ ਗਏ ਸੀ ਵੀ ਉਹਦਾ ਪ੍ਰਸ਼ਾਵਾ ਸਾਡੇ ਟਿਫਨਾ ਤੇ ਨਾ ਪੈ ਜੇ ਤੇ ਕੋਈ ਵਾਲ ਕੱਟਣ ਨੂੰ ਵੀ ਤਿਆਰ ਨਹੀਂ ਸੀ ਭਾਵੇਂ ਪਸ਼ੂਆਂ ਦੇ ਬਾ ਜਿਹੜੇ ਵਾਲ ਕੱਟਦੇ ਸੀ ਉਹ ਵੀ ਕੀ ਹੈ ਇਹਨਾਂ ਦੇ ਵਾਲ ਕੱਟਣ ਨੂੰ ਤਿਆਰ ਨਹੀਂ ਸੀ ਪਰ ਇਹ ਜੇ ਹਾਲਾਤਾਂ ਨਾਲ ਲੜ ਕੇ ਨਿਕਲ ਕੇ ਸਾਡੇ ਗੁਰੂ ਦੇ ਆਸੇ ਦੇ ਮੁਤਾਬਕ ਇਹ ਬੰਦਾ ਇੱਕ ਲੜਾਈ ਲੜਿਆ ਤਾਂ ਦੱਸੋ ਇਹ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਸਾਥਤ ਹੁੰਦਾ ਕਿ ਨਹੀਂ ਹੁੰਦਾ ਜੇ ਹੁੰਦਾ ਮੰਨਦੇ ਹੋ ਤਾਂ ਫਿਰ ਇਸ ਪੋਸਟ ਨੂੰ ਸ਼ੇਅਰ ਕਰਿਓ ਤੇ ਦੀ ਕੀਤੀ ਨੂੰ ਅੱਗੇ ਫਲਾਇਓ ਜਰੂਰ ਧੰਨਵਾਦ